ਹੈਲੋ एवਰੀਵਨ, ਕਿੱਦਾਂ ਹੋ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਇਹ ਸ਼ਾਮ ਦਾ ਟਾਈਮ ਹੈ, ਸ਼ਾਮ ਦਾ ਕੀ ਰਾਤ ਦਾ ਹੀ ਆ, ਸਵਾ ਕੁ ਸੱਤ ਵਜੇ ਦਾ ਟਾਈਮ ਆ। ਅਤੇ ਮੈਂ ਆ ਗਈ ਸੀ ਕਿਚਨ 'ਚ ਦਾਲ ਸਬਜ਼ੀ ਵਗੈਰਾ ਬਣਾਉਣ। ਅਤੇ ਬਸ ਮੈਂ ਇੱਥੇ ਇੱਕ ਐਪਲ ਧੋ ਕੇ ਕੱਟਿਆ ਸੀਗਾ। ਦੋਨਾਂ ਨੂੰ ਮੈਂ ਪੁੱਛਿਆ, ਸਾਹਿਬ ਜੀ ਨੂੰ ਵੀ ਅਤੇ ਪ੍ਰੀਕਸ਼ਿਤ ਨੂੰ ਵੀ, ਕਿ ਤੁਸੀਂ ਐਪਲ ਖਾਣਾ? ਮਨਾ ਕਰ ਦਿੱਤਾ ਇਹਨਾਂ ਨੇ ਕਿ ਨਹੀਂ ਖਾਣਾ। ਜਦੋਂ ਮੈਂ ਕੱਟਿਆ, ਕੱਟ ਕੇ ਲੂਣ ਵਗੈਰਾ ਉੱਤੇ ਪਾਇਆ ਤਾਂ ਫਿਰ ਦੋਨੇ ਆ ਗਏ ਐਪਲ ਖਾਣ। ਅਤੇ ਬਸ ਮੈਨੂੰ ਦੋ ਪੀਸ ਮਿਲੇ ਅਤੇ ਦੋਨਾਂ ਨੇ ਖਾ ਲਿਆ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਖਾਣ ਵਾਲੀ ਚੀਜ਼ ਸੀਗੀ, ਖਾ ਲਈ ਆ। ਅਤੇ ਇੱਥੇ ਸਾਹਿਬ ਜੀ ਨੇ ਛਿੱਲਿਆ ਸੀਗਾ ਨਾਰੀਅਲ, ਅਤੇ ਨਾਰੀਅਲ ਛਿੱਲਣ ਦੀ ਡਿਊਟੀ ਸਾਹਿਬ ਜੀ ਦੀ ਆ ਅਤੇ ਇੱਕ ਖੋਪੇ ਦੇ ਵਿੱਚੋਂ ਨਾਰੀਅਲ ਕੱਢਣ ਦੀ ਡਿਊਟੀ ਮੇਰੀ ਆ। ਅਤੇ ਥੋੜ੍ਹਾ ਜਿਹਾ ਨਿਕਲਿਆ ਸੀ ਪਾਣੀ, ਸਾਹਿਬ ਜੀ ਨੇ ਤਾਂ ਪੀਤਾ ਨਹੀਂ, ਮੈਂ ਅਤੇ ਪ੍ਰੀਕਸ਼ਿਤ ਨੇ ਪੀਤਾ ਦੋਨਾਂ ਨੇ ਪਾਣੀ। ਮੈਨੂੰ ਤਾਂ ਬੜਾ ਟੇਸਟੀ ਲੱਗਦਾ ਪਾਣੀ ਵੀ ਇਹਦਾ, ਨਾਰੀਅਲ ਪਾਣੀ ਮੈਂ ਪੀਂਦੀ ਰਹਿੰਦੀ ਹਾਂ, ਮੈਨੂੰ ਬਹੁਤ ਪਸੰਦ ਆ। ਅਤੇ ਬਸ ਇੱਥੇ ਤਿੰਨੇ ਜਣੇ ਅਸੀਂ ਗੱਲਾਂ ਕਰ ਰਹੇ ਸੀ, ਹਾਸਾ ਮਜ਼ਾਕ ਹੀ ਚੱਲਦਾ ਪਿਆ ਸੀਗਾ। ਕਦੀ ਇਹ ਮੈਨੂੰ ਛੇੜਦੇ ਰਹਿੰਦੇ ਆ, ਮੈਂ ਇਹਨਾਂ ਨੂੰ ਛੇੜਦੀ ਰਹਿੰਦੀ ਹਾਂ। ਅਤੇ ਪ੍ਰੀਕਸ਼ਿਤ ਬੜੀ ਆਪਣੇ ਪਾਪਾ ਦੀ ਸਾਈਡ ਲੈਂਦਾ ਹਰ ਵਾਰੀ, ਜਦੋਂ ਵੀ ਕੋਈ ਗੱਲ ਹੁੰਦੀ ਆ ਪਾਪਾ ਦੀ ਸਾਈਡ। ਬਸ ਜੀ ਗੱਲਾਂ ਬਾਤਾਂ ਕਰਦੇ ਕਰਦੇ ਹੀ ਮੈਂ ਆਪਣਾ ਜੋ ਵੀ ਪਿਆਜ਼, ਟਮਾਟਰ, ਅਦਰਕ ਵਗੈਰਾ ਮੈਂ ਖੜੀ ਨੇ ਇੱਥੇ ਛਿੱਲ ਲਿਆ ਸੀਗਾ। ਅਤੇ ਬਸ ਮੈਂ ਇਹਨੂੰ ਹੁਣ ਪੀਹਣ ਲੱਗੀ ਹਾਂ। ਮੈਂ ਚੌਪਰ ਵਿੱਚ ਨਹੀਂ ਕੀਤਾ ਇਹਨੂੰ, ਘੱਟੇ ਹੀ ਕਰਦੀ ਹਾਂ। ਮੈਂ ਕਦੀ ਚੌਪਰ 'ਚ ਕਰ ਲੈਂਦੀ ਹਾਂ, ਕਦੀ ਇੱਦਾਂ ਮੈਂ ਮਿਕਸਚਰ ਵਿੱਚ ਕਰ ਲੈਂਦੀ ਹਾਂ, ਪਰ ਇਹ ਜੱਗ ਵਾਲਾ ਮੈਨੂੰ ਜ਼ਿਆਦਾ ਸਿਸਟਮ ਵਧੀਆ ਲੱਗਦਾ ਆ। ਅਤੇ ਇਹਦੇ ਵਿੱਚ ਮੈਂ ਪਾ ਲਏ ਆ ਅਦਰਕ, ਟਮਾਟਰ ਅਤੇ ਪਿਆਜ਼ ਇਕੱਠੇ ਸੁੱਟ ਦਿੱਤੇ ਆ। ਮਟੀਰੀਅਲ ਥੋੜ੍ਹਾ ਜ਼ਿਆਦਾ ਸੀ ਅਤੇ ਇਸ ਕਰਕੇ ਮੈਂ ਦੋ ਵਾਰ ਕਰਕੇ ਪੀਸਿਆ ਸੀਗਾ। ਅਤੇ ਉਹਦੇ ਵਿੱਚ ਹੀ ਮੈਂ ਪਾ ਦਿੱਤਾ ਲੂਣ, ਮਿਰਚ, ਹਲਦੀ, ਮਸਾਲਾ ਜੋ ਵੀ ਪਾਉਣਾ ਸੀਗਾ ਪਿਆਜ਼ਾਂ ਦੇ ਵਿੱਚ ਹੀ ਪਾ ਕੇ ਅਤੇ ਉਹਨਾਂ ਨੂੰ ਮੈਂ ਪੀਸ ਲਿਆ ਸੀਗਾ। ਉਸ ਤੋਂ ਬਾਅਦ ਮੈਂ ਕੁੱਕਰ ਚੜ੍ਹਾ ਦਿੱਤਾ ਅਤੇ ਵਿੱਚ ਪਾਇਆ ਤੇਲ। ਤੇਲ ਗਰਮ ਜਦੋਂ ਹੋ ਗਿਆ ਅਤੇ ਫਿਰ ਮੈਂ ਉਹਦੇ ਵਿੱਚ ਪਾਇਆ ਜੀਰਾ। ਜੀਰਾ ਪਾ ਕੇ ਜਿਹੜਾ ਮਸਾਲਾ ਬਣਾ ਕੇ ਰੱਖਿਆ ਸੀਗਾ ਮੈਂ ਟਮਾਟਰ, ਪਿਆਜ਼ ਅਤੇ ਅਦਰਕ ਵਗੈਰਾ ਦਾ, ਉਹ ਸਾਰਾ ਪਾ ਦਿੱਤਾ। ਅਤੇ ਇਹ ਦੂਸਰੀ ਵਾਰ ਦਾ ਮਸਾਲਾ ਸੀਗਾ, ਪੀਹ ਕੇ ਵਿੱਚ ਪਾਇਆ। ਅਤੇ ਇਸ ਤਰ੍ਹਾਂ ਮੈਨੂੰ ਵਧੀਆ ਲੱਗਦੀ ਹੈ ਸਬਜ਼ੀ ਬਣਾਉਣੀ, ਮੈਂ ਜ਼ਿਆਦਾਤਰ ਇਸ ਤਰ੍ਹਾਂ ਬਣਾਉਂਦੀ ਹਾਂ। ਅਤੇ ਜੋ ਵੀ ਮਸਾਲੇ ਹੁੰਦੇ ਸੁੱਕੇ ਮੈਂ ਵਿੱਚੇ ਹੀ ਪੀਸ ਲੈਂਦੀ ਹੁੰਦੀ ਹਾਂ ਜੱਗ ਦੇ। ਅਤੇ ਉਸ ਤੋਂ ਬਾਅਦ ਮੈਂ ਤੜਕਾ ਲਗਾ ਦਿੱਤਾ ਸੀਗਾ ਅਤੇ ਇਹਨੂੰ ਪਕਾਇਆ ਪੰਜ ਸੱਤ ਮਿੰਟ ਅਤੇ ਤੜਕੇ ਨੇ ਤੇਲ ਛੱਡ ਦਿੱਤਾ ਆ। ਮਟਰ ਮੇਰੇ ਕੋਲ ਥੋੜ੍ਹੇ ਜਿਹੇ ਸੀਗੇ ਅਤੇ ਇਸ ਲਈ ਜਿੰਨੇ ਸੀਗੇ ਮੈਂ ਉਨੇ ਪਾ ਦਿੱਤੇ। ਵੈਸੇ ਮੈਂ ਆਲੂ ਪਨੀਰ ਹੀ ਜ਼ਿਆਦਾ ਪਸੰਦ ਕਰਦੀ ਹਾਂ, ਮਟਰ ਤਾਂ ਮੈਂ ਬਹੁਤ ਘੱਟ ਪਾਉਂਦੀ ਹਾਂ। ਮਟਰ ਪਨੀਰ ਬਿਲਕੁਲ ਨਹੀਂ ਪਸੰਦ ਹੈਗਾ, ਨਾ ਪ੍ਰੀਕਸ਼ਿਤ ਖਾਂਦਾ ਆ ਅਤੇ ਸਾਹਿਬ ਜੀ ਵੀ ਘੱਟ ਹੀ ਲਾਈਕ ਕਰਦੇ ਆ, ਆਲੂ ਪਨੀਰ ਜ਼ਿਆਦਾ ਵਧੀਆ ਲੱਗਦਾ ਆ। ਅਤੇ ਮੈਂ ਵਿੱਚ ਪਾਏ ਤਿੰਨ ਆਲੂ ਛੋਟੇ ਛੋਟੇ ਸੀਗੇ ਅਤੇ ਉਹ ਕੱਟ ਕੇ ਮੈਂ ਵਿੱਚ ਪਾ ਦਿੱਤੇ। ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਸੀਗਾ।
ਅਤੇ ਪਾ ਦਿੱਤੇ ਮੈਂ ਵਿੱਚ ਆਲੂ ਅਤੇ ਉਸ ਤੋਂ ਬਾਅਦ ਹਿਸਾਬ ਦੇ ਨਾਲ ਜਿੰਨਾ ਵੀ ਪਾਣੀ ਪਾਉਣਾ ਸੀਗਾ ਉਹ ਪਾ ਦਿੱਤਾ ਮੈਂ। ਅਤੇ ਕੁੱਕਰ ਮੇਰਾ ਛੋਟਾ ਪੈ ਗਿਆ ਸੀਗਾ ਅਤੇ ਗ੍ਰੇਵੀ ਜ਼ਿਆਦਾ ਹੋ ਗਈ ਸੀਗੀ। ਇਸ ਤਰ੍ਹਾਂ ਮਸਾਲਾ ਬਣਾਉਣ ਦੇ ਨਾਲ ਨਾ ਗ੍ਰੇਵੀ ਬਿਲਕੁਲ ਸੰਘਣੀ ਬਣਦੀ ਆ, ਵਿੱਚ ਹੋਰ ਕੁਛ ਪਾਉਣ ਦੀ ਲੋੜ ਨਹੀਂ ਅਤੇ ਬਸ ਉਹਦੇ ਨਾਲ ਹੀ ਗ੍ਰੇਵੀ ਸੰਘਣੀ ਹੋ ਜਾਂਦੀ ਆ। ਮੈਂ ਸਬਜ਼ੀ ਲਈ ਕੱਟ ਕੇ ਰੱਖ ਦਿੱਤਾ ਹੈ ਇੰਨਾ, ਅਤੇ ਇਹ ਇੱਧਰ ਇੰਨਾ ਪਨੀਰ ਮੇਰੇ ਕੋਲ ਬਚ ਗਿਆ ਆ ਅਤੇ ਮੈਂ ਵੱਡੇ ਡੋਂਗੇ 'ਚੋਂ ਕੱਢ ਕੇ ਛੋਟੇ 'ਚ ਪਾ ਲਿਆ ਆ ਅਤੇ ਇੰਨਾ ਪਨੀਰ ਬਚਿਆ ਆ। ਪਾਣੀ ਵੀ ਚੇਂਜ ਕਰ ਦਿੱਤਾ ਇਹਦਾ ਮੈਂ। ਮੈਂ ਰੋਜ਼ ਦੀ ਰੋਜ਼ ਪਾਣੀ ਚੇਂਜ ਕਰਦੀ ਸੀਗੀ ਪਨੀਰ ਦਾ, ਇਸ ਲਈ ਪਨੀਰ ਐਨ ਤਾਜ਼ਾ ਬਣਿਆ ਰਹਿੰਦਾ ਆ। ਅਤੇ ਦੇਖਦੇ ਹਾਂ ਸਬਜ਼ੀ ਦਾ ਕੀ ਹਾਲ ਆ। ਹਲੇ ਰਿੱਝਣ ਨਹੀਂ ਲੱਗੀ ਹੈਗੀ ਸਬਜ਼ੀ ਅਤੇ ਇਹਦੇ ਵਿੱਚ ਮੈਂ ਪਨੀਰ ਹੱਲੇ ਨਹੀਂ ਪਾਉਣਾ ਹੈਗਾ। ਪੰਜ ਕੁ ਮਿੰਟ ਰਿੱਝ ਜਾਵੇ, ਫਿਰ ਪਨੀਰ ਪਾਉਣਾ ਮੈਂ ਇਹਦੇ ਵਿੱਚ। ਅਤੇ ਇੱਧਰ ਲਈ ਆ ਮੈਂ ਅੱਜ ਇਹ ਨਵੀਂ ਟੋਕਰੀ, ਬਹੁਤ ਸੋਹਣੀ ਆ। ਪਹਿਲਾਂ ਵੀ ਮੇਰੇ ਕੋਲ ਸੀਗੀ ਇਹਦੇ ਨਾਲ ਦੀ ਇਹ ਵਾਲੀ। ਇਹਦੇ ਵਿੱਚ ਮੈਂ ਪੌਣੇ ਰੱਖੇ ਹੋਏ ਆ ਅਤੇ ਇਹ ਵਾਲੀ ਅੱਜ ਲਈ ਆ ਮੈਂ ਨਿਊ ਵਾਲੀ। ਇਹਦੇ ਵਿੱਚ ਸਮਾਨ ਰੱਖਿਆ ਥੋੜ੍ਹਾ ਜਿਹਾ। ਅਤੇ ਬਸ ਜੀ, ਹੁਣ ਆਟਾ ਵੀ ਗੁੰਨ ਕੇ ਰੱਖਿਆ ਹੋਇਆ ਆ ਮੈਂ ਅਤੇ ਸਿੰਕ ਵੀ ਮੇਰਾ ਬਿਲਕੁਲ ਸਾਫ਼ ਆ, ਭਾਂਡੇ ਨਾਲੋਂ ਨਾਲ ਮੈਂ ਧੋਈ ਜਾਂਦੀ ਹਾਂ। ਅਤੇ ਇਹ ਮੈਂ ਪਾਣੀ ਛਾਣ ਕੇ ਥੋੜ੍ਹਾ ਜਿਹਾ ਆਪ ਲਊਂਗੀ, ਥੋੜ੍ਹਾ ਜਿਹਾ ਪ੍ਰੀਕਸ਼ਿਤ ਨੂੰ ਦੇ ਕੇ ਆਊਂਗੀ। ਬਿਲਕੁਲ ਥੋੜ੍ਹਾ ਪਾਣੀ ਨਿਕਲਿਆ, ਕਈਆਂ ਵਿੱਚੋਂ ਤਾਂ ਕਿੰਨਾ ਕਿੰਨਾ ਨਿਕਲ ਜਾਂਦਾ ਆ, ਕਿਉਂਕਿ ਮੈਂ ਨਾਰੀਅਲ ਕਦੀ ਖਤਮ ਨਹੀਂ ਹੋਣ ਦਿੱਤਾ ਹੈਗਾ। ਮੈਨੂੰ ਬਹੁਤ ਪਸੰਦ ਆ ਨਾਰੀਅਲ ਖਾਣਾ ਅਤੇ ਮੈਂ ਹਰ ਰੋਜ਼ ਖਾਂਦੀ ਹਾਂ। ਹੁਣ ਦੋ ਤਿੰਨ ਦਿਨ ਹੋ ਗਏ ਖਤਮ ਹੋਇਆ ਸੀਗਾ ਅਤੇ ਫਿਰ ਲਿਆਂਦਾ ਪਿਆ ਸੀਗਾ ਅਤੇ ਅੱਜ ਹੀ ਸਾਹਿਬ ਜੀ ਨੇ ਇਹਨੂੰ ਛਿੱਲਿਆ ਆ ਅਤੇ ਇਹਨੂੰ ਮੈਂ ਹੁਣ ਕੱਢਣਾ ਇਹਦੇ ਵਿੱਚੋਂ ਨਾਰੀਅਲ। ਫਰੂਟ ਆਏ ਸੀਗੇ ਅੱਜ ਅਤੇ ਸਾਹਿਬ ਜੀ ਲੈ ਕੇ ਆਏ ਆ ਐਪਲ ਅਤੇ ਪਪੀਤਾ। ਹੋਰ ਕੁਛ ਨਹੀਂ ਲਿਆਂਦਾ, ਕੇਲੇ ਵਗੈਰਾ ਅਸੀਂ ਖਾਂਦੇ ਨਹੀਂ, ਕਿ ਜਿਹੜੀ ਚੀਜ਼ ਅਸੀਂ ਖਾਂਦੇ ਹਾਂ ਉਹੀ ਲੈ ਕੇ ਆਈਦੀ ਆ। ਇੱਧਰ ਕੱਪੜੇ ਆਏ ਸੀਗੇ ਪ੍ਰੈਸ ਹੋ ਕੇ। ਅੱਜ ਅਸੀਂ ਕੰਟੀਨ ਗਏ ਸੀ ਤਾਂ ਉੱਥੋਂ ਲੈ ਉੱਥੋਂ ਨਹੀਂ ਲੈ ਕੇ ਆਏ, ਪ੍ਰੈਸ ਕਰਨੇ ਦਿੱਤੇ ਹੋਏ ਸੀਗੇ ਕੱਲ੍ਹ ਦੇ ਕੱਪੜੇ ਅਤੇ ਫਿਰ ਆਉਂਦੇ ਹੋਏ ਲੈ ਕੇ ਆਏ ਆ।
ਸਬਜ਼ੀ ਰੱਖਣ ਤੋਂ ਬਾਅਦ ਮੈਂ ਆਪਣੇ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਘਰ ਦੇ, ਅਤੇ ਜਿੱਦਾਂ ਕਿ ਕੱਪੜੇ ਵਗੈਰਾ ਰੱਖਣੇ, ਕੱਪੜਿਆਂ ਦੀਆਂ ਤੈਹਾਂ ਲਾਉਣੀਆਂ ਅਤੇ ਕਈ ਕੰਮ ਸੀਗੇ। ਕਿਚਨ ਵਗੈਰਾ ਵੀ ਮੈਂ ਨਾਲ ਦੀ ਨਾਲ ਹੀ ਸਾਫ਼ ਕਰਦੀ ਰਹੀ ਹਾਂ। ਅਤੇ ਜਦੋਂ ਇੱਕ ਕੰਮ ਕਰਦੇ ਹਾਂ ਤਾਂ ਨਾਲ ਹੋਰ ਵੀ ਕਈ ਜੁੜ ਜਾਂਦੇ ਆ। ਇੱਕ ਕੰਮ ਨੂੰ ਲੈ ਕੇ ਜੇ ਖੜ੍ਹੇ ਰਹੇ ਜਾਂ ਬੈਠੇ ਰਹੇ ਤਾਂ ਬਾਕੀ ਦੇ ਕੰਮ ਛੁੱਟ ਜਾਂਦੇ ਆ ਫਿਰ। ਅਤੇ ਉਸ ਤੋਂ ਬਾਅਦ ਮੈਂ ਪਾ ਦਿੱਤਾ ਸੀਗਾ ਪਨੀਰ ਇਹਦੇ ਵਿੱਚ, ਅਤੇ ਥੋੜ੍ਹਾ ਜਿਹਾ ਪਨੀਰ ਮੈਂ ਇੱਦਾਂ ਭੋਰ ਕੇ ਪਾ ਦਿੱਤਾ ਸੀਗਾ, ਚੂਰਾ ਜਿਹਾ ਕਰਕੇ। ਇੱਦਾਂ ਵਧੀਆ ਲੱਗਦਾ, ਥੋੜ੍ਹਾ ਸਹੀ ਲੱਗਦਾ ਮੈਨੂੰ। ਅਤੇ ਇਹ ਆਟਾ ਮੇਰੇ ਕੋਲ ਦੁਪਹਿਰ ਦਾ ਪਿਆ ਸੀਗਾ, ਜਿੱਦਾਂ ਕਿ ਮੈਂ ਲੰਚ ਬਣਾਇਆ ਸੀਗਾ ਅਤੇ ਦੁਪਹਿਰ ਦਾ ਹੀ ਆਟਾ ਸੀਗਾ, ਹੋਰ ਗੁੰਨਣ ਦੀ ਮੈਨੂੰ ਲੋੜ ਨਹੀਂ ਪਈ। ਇਹਦੇ ਨਾਲ ਹੀ ਸਾਡਾ ਡਿਨਰ ਹੋ ਗਿਆ ਸੀਗਾ। ਅਤੇ ਰਾਤ ਨੂੰ ਤਾਂ ਸਿਰਫ ਦੋ ਦੋ ਫੁਲਕੇ ਹੀ ਬਣਾਈਦੇ ਆ, ਉਸ ਤੋਂ ਜ਼ਿਆਦਾ ਨਹੀਂ। ਬਾਹਰ ਡੋਗੀ ਬੈਠੇ ਹੁੰਦੇ ਆ, ਉਹਨਾਂ ਦੇ ਲਈ ਦੋ ਚਾਰ ਫੁਲਕੇ ਮੈਂ ਐਕਸਟਰਾ ਬਣਾ ਲੈਂਦੀ ਹੁੰਦੀ ਆ। ਕੱਲ੍ਹ ਰਾਈਸ ਪਏ ਹੋਏ ਸੀਗੇ ਅਤੇ ਡੋਗੀ ਨੂੰ ਮੈਂ ਉਹ ਪਾ ਦਿੱਤੇ ਸੀਗੇ ਦਹੀਂ ਵਿੱਚ ਮਿਕਸ ਕਰਕੇ, ਅਤੇ ਉਹਨਾਂ ਨੇ ਬੜੇ ਆਰਾਮ ਨਾਲ ਖਾਧੇ। ਅਤੇ ਇੱਥੇ ਸਬਜ਼ੀ ਬਣ ਗਈ ਆ, ਗੈਸ ਮੈਂ ਕਰ ਦਿੱਤਾ ਬੰਦ। ਅਤੇ ਸਬਜ਼ੀ ਬਣਨ ਤੋਂ ਬਾਅਦ ਮੈਂ ਪ੍ਰੀਕਸ਼ਿਤ ਨੂੰ ਬੁਲਾ ਲਿਆ ਸੀਗਾ ਕਿ ਗਰਮ ਗਰਮ ਰੋਟੀ ਮੈਂ ਬਣਾ ਰਹੀ ਹਾਂ, ਤੂੰ ਖਾ ਲਾ। ਅਤੇ ਸਬਜ਼ੀ ਦਾ ਕਲਰ ਵੀ ਕਾਫੀ ਅੱਛਾ ਆਇਆ ਸੀਗਾ। ਸਿਰਫ ਹਰੀ ਮਿਰਚ ਮੈਨੂੰ ਪਾਉਣ ਦਾ ਯਾਦ ਨਹੀਂ ਰਿਹਾ, ਸਿਰਫ ਲਾਲ ਮਿਰਚ ਮੈਂ ਪਾਈ ਸੀਗੀ। ਵੈਸੇ ਸਹੀ ਸੀ ਸਬਜ਼ੀ, ਜ਼ਿਆਦਾ ਤਿੱਖੀ ਵੀ ਨਹੀਂ ਅਸੀਂ ਖਾਂਦੇ ਹੈਗੇ। ਅਤੇ ਪ੍ਰੀਕਸ਼ਿਤ ਦੀ ਪਲੇਟ ਮੈਂ ਲਾਈ ਸੀਗੀ ਅਤੇ ਪ੍ਰੀਕਸ਼ਿਤ ਭਰ ਰਿਹਾ ਸੀ ਵਾਟਰ ਕੂਲਰ। ਜਦ ਤੱਕ ਪ੍ਰੀਕਸ਼ਿਤ ਨੇ ਵਾਟਰ ਕੂਲਰ ਭਰਿਆ, ਮੈਂ ਉਹਦੀ ਪਲੇਟ ਲਗਾ ਦਿੱਤੀ ਸੀਗੀ। ਅਤੇ ਕੱਲ੍ਹ ਮੈਂ ਭਰਿਆ ਨਹੀਂ ਵਾਟਰ ਕੂਲਰ, ਇਸ ਕਰਕੇ ਫਿਰ ਮੈਂ ਪ੍ਰੀਕਸ਼ਿਤ ਨੂੰ ਕਿਹਾ ਕਿ ਪਹਿਲਾਂ ਵਾਟਰ ਕੂਲਰ ਭਰ ਦੇ ਤੂੰ।
ਬਸ ਜੀ, ਰੋਟੀ ਪਾਣੀ ਮੇਰਾ ਬਣ ਗਿਆ ਆ ਅਤੇ ਕਿਚਨ ਮੈਂ ਪੂਰੀ ਆਪਣੀ ਸਾਫ਼ ਕਰ ਲਈ ਆ। ਰੋਟੀ ਬਣਾ ਕੇ ਗੈਸ ਵਗੈਰਾ ਨਾਲ ਲੱਗਦੀ ਸਾਫ਼ ਕਰ ਲਈ ਆ ਮੈਂ। ਪੂਰੀ ਕਿਚਨ ਮੇਰੀ ਸਾਫ਼ ਆ ਅਤੇ ਭਾਂਡੇ ਵੀ ਜਿਹੜੇ ਹੁਣ ਹੋਏ ਸੀਗੇ ਉਹ ਵੀ ਮੈਂ ਧੋ ਦਿੱਤੇ ਆ। ਸ਼ੈਂਕ ਵੀ ਸਾਫ਼ ਆ ਬਿਲਕੁਲ। ਅਤੇ ਪ੍ਰੀਕਸ਼ਿਤ ਰੋਟੀ ਖਾਂਦਾ ਪਿਆ ਆ। ਮੈਂ ਪਹਿਲਾਂ ਨਹਾਉਣਾ ਆ, ਫਿਰ ਰੋਟੀ ਖਾਣੀ ਆ। ਅਤੇ ਸਾਹਿਬ ਜੀ ਨੇ ਵੀ ਹਾਲੇ ਖਾਣੀ ਆ ਰੋਟੀ, ਅਸੀਂ ਦੋਨੇ ਰਹਿ ਗਏ ਆ। ਪ੍ਰੀਕਸ਼ਿਤ ਨੂੰ ਮੈਂ ਗਰਮ ਗਰਮ ਖਿਲਾਤੀ ਆ, ਮੈਂ ਕਿਹਾ ਤੂੰ ਖਾ ਅਤੇ ਅਸੀਂ ਫਿਰ ਬਾਅਦ 'ਚ ਖਾ ਲਾਂਗੇ। ਅਤੇ ਬਸ ਹੁਣ ਇਸ ਤੋਂ ਬਾਅਦ ਵੀ ਮੈਂ ਹੁਣ ਨਹਾਉਣ ਲੱਗੀ ਹਾਂ। ਨਹਾ ਕੇ ਰੋਟੀ ਖਾ ਕੇ ਤਾਂ ਮੈਂ ਵੀ ਆਪਣਾ ਜੋ ਵੀ ਕੁਛ ਰਹਿੰਦਾ ਹੋਰ ਕਰਨ ਵਾਲਾ ਉਹ ਕਰੂੰਗੀ। ਹਾਲੇ ਮੈਂ ਕੱਪੜੇ ਤੈਹਾਂ ਲਾਉਣੀਆਂ, ਦੇਖਦੇ ਹਾਂ ਰੋਟੀ ਖਾ ਕੇ ਫਿਰ ਦੇਖਦੀ ਹਾਂ, ਜੇ ਮਨ ਕਰ ਗਿਆ ਤਾਂ ਫਿਰ ਲਾ ਲੂੰਗੀ। ਨਾਰੀਅਲ ਵੀ ਮੈਂ ਹਾਲੇ ਉਹ ਕਰਨਾ ਸੀਗਾ, ਕੱਢਣਾ ਸੀਗਾ ਉਹਦੇ ਵਿੱਚੋਂ, ਅਤੇ ਉਹ ਵੀ ਨਹੀਂ ਮੈਂ ਹਾਲੇ ਕੀਤਾ ਹੈਗਾ। ਅਤੇ ਪ੍ਰੀਕਸ਼ਿਤ ਭਾਂਡੇ ਰੱਖ ਗਿਆ ਹੁਣ।
ਕਿਤੇ ਕਿਤੇ ਧੋ ਕੇ ਰੱਖ ਦਿੰਦਾ ਨਾਲ ਲੱਗਦੇ, ਪਰ ਕਿਤੇ ਕਿਤੇ ਨਾ ਆਲਸ ਕਰ ਜਾਂਦਾ ਆ। ਤੇ ਬਸ ਜੀ, ਫੋਨ ਨੂੰ ਲਾਉਂਦੀ ਆ ਚਾਰਜਿੰਗ ਤੇ। ਫੋਨ ਥੋੜ੍ਹਾ ਜਿਹਾ ਚਾਰਜ ਕਰਨ ਵਾਲਾ ਆ ਤੇ ਬੈਟਰੀ ਲੋ ਆ ਇਹਦੀ। ਚਾਦਰ ਝਾੜਨੀ ਸੀ ਪ੍ਰੀਕਸ਼ਿਤ। ਪ੍ਰੀਕਸ਼ਿਤ ਦੇ ਆਰਾਮ ਨਾਲ ਮਜ਼ੇ ਆ, ਏਸੀ ਲਾ ਕੇ ਬੈਠਾ ਆ। ਹੂੰ ਗਰਮੀ ਬਹੁਤ ਆ, ਕਰੇ ਵੀ ਕੀ ਬੱਚਾ, ਪੜ੍ਹਦਾ ਆ ਇੱਧਰ ਹੀ ਏਸੀ ਵਾਲੇ ਰੂਮ 'ਚ। ਹੁਣ ਇਹਨੂੰ ਮੈਂ ਕਹਿੰਦੀ ਹੁੰਦੀ ਆ ਤੂੰ ਬਹਿ ਕੇ ਪੜ੍ਹਿਆ ਕਰ, ਨਹੀਂ ਤੇ ਦੂਸਰੇ ਕਮਰੇ 'ਚ ਹੀ ਪੜ੍ਹਦਾ ਆ। ਇਹਨੂੰ ਮੈਂ ਹਮੇਸ਼ਾ ਬੋਲਦੀ ਹਾਂ ਕਿ ਪ੍ਰੀਕਸ਼ਿਤ ਇੱਧਰ ਬੈਠ ਬੈਠ ਕੇ ਪੜ੍ਹਿਆ ਕਰ, ਕਿਉਂਕਿ ਏਸੀ ਤਾਂ ਚੱਲਦਾ ਹੀ ਆ ਸਾਰਾ ਦਿਨ, ਤੇ ਫਿਰ ਬੱਚੇ ਨੇ ਕਿਉਂ ਗਰਮੀ 'ਚ ਬਹਿ ਕੇ ਪੜ੍ਹਨਾ ਨਾ। ਤੇ ਚਲੋ ਜੀ, ਫੋਨ ਨੂੰ ਹੁਣ ਮੈਂ ਲਾਉਂਦੀ ਚਾਰਜਿੰਗ ਤੇ ਜਰਾ ਕੁ, ਫਿਰ ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਰੋਟੀ ਪਾਣੀ ਖਾ ਕੇ ਬਿਲਕੁਲ ਫ੍ਰੀ ਹੋ ਕੇ ਬੈਠ ਗਈ ਹਾਂ, ਭਾਂਡੇ ਵੀ ਧੋ ਲਏ ਆ, ਕਿਚਨ ਸਾਫ਼ ਆ ਬਿਲਕੁਲ ਮੇਰਾ। ਤੇ ਸਾਢੇ ਨੌ ਹੋ ਗਏ ਆ। ਮੈਂ ਕਰ ਰਹੀ ਸੀਗੀ ਦੀਆ ਦੇ ਫੋਨ ਦੀ ਵੇਟ। ਸਾਢੇ ਕੁ ਨੌ ਵਜੇ ਫੋਨ ਕਰਦੀ ਹੁੰਦੀ ਆ, ਪੰਜ ਸੱਤ ਮਿੰਟ ਗੱਲ ਕਰਨੀ ਉਹਨੇ, ਤੇ ਫਿਰ ਉਹਨੇ ਕਾਲਜ ਵਗੈਰਾ ਵੀ ਜਾਣਾ ਹੁੰਦਾ ਆ ਤੇ ਆਪਣਾ ਜੋ ਵੀ ਖਾਣਾ ਪੀਣਾ ਵੀ ਬਣਾਉਣਾ ਹੁੰਦਾ ਆ। ਤੇ ਮੈਂ ਸਿੰਪਲ ਜੀ ਰੈਸਿਪੀ ਸ਼ੇਅਰ ਕੀਤੀ ਆ ਤੁਹਾਡੇ ਨਾਲ, ਵੈਸੇ ਤਾਂ ਕੋਈ ਐਡੀ ਰੈਸਿਪੀ ਨਹੀਂ ਹੈਗੀ, ਸਾਰੇ ਆਪੋ ਆਪਣੇ ਘਰ ਬਣਾਉਂਦੇ ਆ ਤੇ ਮੇਰੇ ਨਾਲੋਂ ਵੀ ਜ਼ਿਆਦਾ ਵਧੀਆ ਬਣਾਉਂਦੇ ਆ ਸਾਰੇ। ਬਸ ਮੈਂ ਵੈਸੇ ਹੀ ਹਲਕਾ ਫੁਲਕਾ ਸ਼ੇਅਰ ਕੀਤਾ ਆ। ਤੇ ਬਸ ਜੀ, ਇਸ ਵੀਡੀਓ ਨੂੰ ਮੈਂ ਇੱਥੇ ਹੀ ਰੋਕਦੀ ਆ ਹੁਣ। ਇਹ ਸ਼ਾਮ ਦਾ ਹੀ ਵੀਡੀਓ ਸੀਗਾ ਜਿੱਦਾਂ ਮੇਰਾ, ਮੈਂ ਸਾਰਾ ਦਿਨ ਕੁਝ ਵੀ ਨਹੀਂ ਬਲੌਗ ਬਣਾਇਆ ਹੈਗਾ ਤੇ ਅੱਜ ਮੈਂ ਪੂਰਾ ਦਿਨ ਫ੍ਰੀ ਰਹੀ ਹਾਂ। ਮੇਰਾ ਮਨ ਨਹੀਂ ਸੀ ਕੁਝ ਵੀ ਕਰਨ ਦਾ, ਕਿਉਂਕਿ ਮੇਰਾ ਸਿਰ ਬਹੁਤ ਦੁਖਦਾ ਸੀਗਾ। ਪਤਾ ਨਹੀਂ ਕਿਉਂ ਤਿੰਨ ਦਿਨ ਹੋ ਗਏ ਮੇਰਾ ਸਿਰ ਬਹੁਤ ਜ਼ਿਆਦਾ ਦੁਖਦਾ ਆ। ਤੇ ਚਲੋ ਜੀ, ਇਸ ਵੀਡੀਓ ਨੂੰ ਇੱਥੇ ਰੋਕਦੇ ਹਾਂ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਹਿਣਾ ਵੀ ਔਖਾ ਲੱਗਦਾ ਥੋੜ੍ਹਾ। ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਇਸ ਵੀਡੀਓ ਨੂੰ ਇੱਥੇ ਰੋਕਦੇ ਹਾਂ। Good night, bye bye.